ਸਤਿ ਸ਼੍ਰੀ ਅਕਾਲ, TV Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ। ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਦੇ ਵੱਲੋਂ ਜੋ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ, ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ, ਉਸ ਤਸ਼ੱਦਦ ਦੇ ਵਿੱਚ ਨਵਾਂ ਗਾਂਵ ਪਿੰਡ ਦੇ ਇੱਕ ਨੌਜਵਾਨ ਦੇ ਸੱਟਾਂ ਵੱਜੀਆਂ, ਉਹ ਜ਼ਖਮੀ ਹੋਇਆ ਔਰ ਉਸ ਦੇ ਪਰਿਵਾਰ ਦੇ ਵੱਲੋਂ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਜੋ ਪਾਠ ਨੇ ਉਹ ਰਖਵਾਏ ਗਏ ਸੀ ਔਰ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਔਰ ਇਸ ਦੌਰਾਨ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜੋ ਹੈ ਉਹ ਜਗਜੀਤ ਸਿੰਘ ਡੱਲੇਵਾਲ ਨਤਮਸਤਕ ਹੋਣ ਦੇ ਲਈ ਗੁਰੂ ਘਰ ਦੇ ਵਿੱਚ ਪਹੁੰਚੇ ਔਰ ਇਸ ਦੌਰਾਨ ਪਰਿਵਾਰ ਦਾ ਹੌਸਲਾ ਵੀ ਵਧਾਇਆ ਗਿਆ ਔਰ ਉਹਨਾਂ ਦੇ ਨਾਲ ਡਟ ਕੇ ਖੜੇ ਹੋਣ ਦੀ ਗੱਲ ਵੀ ਆਖੀ ਗਈ ਹੈ। ਇਨਸਾਫ ਦੀ ਜਿੱਥੋਂ ਤੱਕ ਗੱਲ ਹੈ ਤਾਂ ਇਨਸਾਫ ਦਿਵਾਉਣ ਦੇ ਲਈ ਜਿਹੋ ਜਿਹੀ ਜੰਗ ਵੀ ਲੜਨੀ ਪਈ ਸਿਆਸਤਦਾਨਾਂ ਦੇ ਨਾਲ, ਜਿਸ ਤਰੀਕੇ ਦੇ ਨਾਲ ਸ਼ੁਭਕਰਨ ਨੂੰ ਇਨਸਾਫ ਦਿਵਾਉਣ ਦੀ ਗੱਲ ਜਗਜੀਤ ਸਿੰਘ ਡੱਲੇਵਾਲ ਆਖ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ, ਨੌਕਰੀ ਮੁਹੱਈਆ ਕਰਵਾਈ ਗਈ ਹੈ, ਉਸੇ ਤਰੀਕੇ ਦੇ ਨਾਲ ਇਸ ਨੌਜਵਾਨ ਦੇ ਨਾਲ ਖੜਨ ਦੀ ਗੱਲ ਵੀ ਜਗਜੀਤ ਸਿੰਘ ਡੱਲੇਵਾਲ ਕਰਦੇ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਹਜ਼ੂਰੀ 'ਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਗੱਲ ਇਹ ਹੈ ਕਿ ਪ੍ਰਿਤਪਾਲ ਦੇ ਤਨ ਦੇ ਉੱਤੇ ਜੋ ਤਸ਼ੱਦਦ ਹੋਇਆ ਹੈ, ਇਹ ਮੇਰਾ ਖਿਆਲ ਹੈ ਕਿਸੇ ਤੋਂ ਗੁੱਝਾ ਨਹੀਂ ਰਿਹਾ। ਪੂਰਾ ਦੇਸ਼ ਇਸ ਗੱਲ ਤੋਂ ਵਾਕਿਫ ਹੈ। ਅਸੀਂ ਜੋ ਤੁਹਾਡਾ ਹੁਕਮ ਹੈ ਉਹਨੂੰ ਆਲਰੇਡੀ ਉਹਦੇ ਤੇ ਲੱਗੇ ਹੋਏ ਹਾਂ। ਸਾਡੀ ਕੋਸ਼ਿਸ਼ ਹੈ ਕਿ ਇਸ ਪਰਿਵਾਰ ਦੇ ਵਿੱਚ ਉਹ ਬੀਬੀ ਹੈ, ਜਿਹੜੀ ਬੇਟੀ ਹੈ ਇਹਨਾਂ ਦੀ, ਵਾਈਫ ਹੈ ਕੁੜੀ, ਉਹਨੂੰ ਨੌਕਰੀ ਮਿਲੇ। ਅਸੀਂ ਉਹਦੇ ਲਈ ਪਿਛਲੇ ਦਿਨਾਂ ਤੁਹਾਡੇ ਸ਼ਾਇਦ ਮੇਰੀ ਪਰਿਵਾਰ ਨਾਲ ਗੱਲ ਵੀ ਹੋਈ ਸੀ। ਜਿਸ ਦਿਨ ਸ਼ੁਭਕਰਨ ਦੀ ਸਿਸਟਰ ਨੂੰ ਅਸੀਂ ਅਪਾਇੰਟਮੈਂਟ ਲੈਟਰ ਦਵਾਇਆ ਹੈ, ਉਸ ਦਿਨ ਫਿਰ ਦੁਬਾਰਾ ਅਸੀਂ ਉਹਨਾਂ ਨੂੰ ਸਰਕਾਰ ਨੂੰ ਯਾਦ ਕਰਾਇਆ ਸੀ ਕਿ ਉਹ ਲੜਕੀ ਦਾ ਵੀ ਕੀਤਾ ਜਾਏ ਤਾਂ ਕਿ ਉਹਨੂੰ ਵੀ ਪਰਿਵਾਰ ਨੂੰ ਜਿਹੜੀਆਂ ਮੁਸ਼ਕਲਾਂ ਆਈਆਂ ਨੇ ਜਾਂ ਭਵਿੱਖ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੀ ਜ਼ਿੰਦਗੀ ਸਿਰੇ ਲਾਉਣੀ ਹੈ, ਉਹਦੇ ਲਈ ਮਦਦ ਹੋ ਸਕੇ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਔਰ ਨਾਲ ਇਹ ਵੀ ਗੱਲ ਹੈ ਕਿ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਇਹ ਗੱਲ ਕਰਦੇ ਹਾਂ ਕਿ ਰਲ ਕੇ ਚਿੰਤਾ ਕਰਨ ਵਾਲੀ ਗੱਲ ਨਹੀਂ ਹੈ। ਆਪਾਂ ਅੰਦੋਲਨ 'ਚ ਹੈ, ਇਹ ਤਾਂ ਸੋਚਣ ਵਾਲੀ ਗੱਲ ਹੀ ਨਹੀਂ ਕਿ ਇਸ ਪਰਿਵਾਰ ਦੀ ਸਰਕਾਰ ਵੱਲੋਂ ਕੋਈ ਮਦਦ ਨਾ ਹੋਵੇ ਜਾਂ ਉਹ ਨੌਕਰੀ ਨਾ ਦੇਣ ਤੇ ਅਸੀਂ ਚੁੱਪ ਕਰਕੇ ਬੈਠ ਜਾਈਏ, ਹੋ ਨਹੀਂ ਸਕਦਾ। ਹਰ ਹਾਲ ਦੇ ਵਿੱਚ ਚਾਹੇ ਸਾਨੂੰ ਕਿੱਡਾ ਵੀ ਵੱਡਾ ਸਪੈਸ਼ਲ ਇਹਨਾਂ ਦੀ ਖਾਤਰ ਕੋਈ ਅੰਦੋਲਨ ਵੀ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਨੌਕਰੀ ਦਿਵਾਉਣਾ ਸਾਡਾ ਧਰਮ ਹੈ, ਸਾਡਾ ਕਰਮ ਹੈ, ਕਿਉਂਕਿ ਸਾਡੇ ਇਸ ਅੰਦੋਲਨ ਦਾ ਹਿੱਸਾ ਹੈ। ਇਸ ਲਈ ਇਸ ਗੱਲ ਤੋਂ ਤਾਂ ਆਪਾਂ ਸਾਰਾ ਨਗਰ, ਸਾਰੀ ਸੰਗਤਾਂ ਨਿਸ਼ਚਿੰਤ ਰਹੀਏ। ਦੂਸਰੀ ਜਿਹੜੀ ਮੈਂ ਗੱਲ ਅਗਲੀ ਕਰਨੀ ਚਾਹਣਾ ਕਿ ਮੈਂ ਇਸ ਅੰਦੋਲਨ ਦੇ ਵਿੱਚ ਜੋ ਦੇਖ ਰਿਹਾ, ਮੇਰਾ ਖਿਆਲ ਹੈ ਮੇਰੇ ਨਾਲੋਂ ਵੱਧ ਤੁਹਾਡੀਆਂ ਵੀ ਅੱਖਾਂ, ਹਰ ਇੱਕ ਦਾ ਧਿਆਨ ਇਸ ਮੋਰਚੇ ਤੇ ਲੱਗਿਆ ਹੋਇਆ ਹੈ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੇ ਤਨ ਦੇ ਉੱਤੇ ਜੋ ਤਸ਼ੱਦਦ ਆਇਆ ਉਹਦਾ ਜ਼ਰੂਰ ਕਿਸਾਨੀ ਲਈ ਉਹਦੇ ਵਿੱਚ ਇੱਕ ਬਹੁਤ ਹੀ ਕੀਮਤ ਅਦਾ ਕਰਨੀ ਪਏਗੀ ਸਰਕਾਰ ਨੂੰ। ਜਿਵੇਂ ਲੱਗ ਰਿਹਾ ਕਿ ਦੇਖੋ, ਆਪਾਂ ਸਾਰੀ ਜ਼ਿੰਦਗੀ 'ਚ ਕਦੇ ਕਿਸਾਨਾਂ ਦੇ ਮੁੱਦੇ ਪਾਰਲੀਮੈਂਟ ਦੇ ਪਟਲ ਤੇ ਗਏ ਨਹੀਂ। ਇਹੀ ਅੰਦੋਲਨ ਹੈ, ਇਸ ਨੌਜਵਾਨ ਦੇ ਤਨ ਤੇ ਹੋਏ ਤਸ਼ੱਦਦ ਨੇ, ਸ਼ੁਭਕਰਨ ਦੀ ਸ਼ਹਾਦਤ ਨੇ, ਸਾਡੇ ਪੰਜ ਨੌਜਵਾਨਾਂ ਦੀਆਂ ਗਈਆਂ ਅੱਖਾਂ ਦੀ ਰੋਸ਼ਨੀ ਨੇ, 433 ਜ਼ਖਮੀ ਹੋਏ ਨੇ, ਉਹਨਾਂ ਸਾਰਿਆਂ ਦੇ ਇਸ ਕੁਰਬਾਨੀ ਦੇ ਸਦਕਾ ਆਪਾਂ ਦੇਖਿਆ ਕਿ ਭਾਜਪਾ ਜਿਹੜੀ ਕਹਿੰਦੀ ਸੀ ਅਬ ਕੀ ਬਾਰ 400 ਪਾਰ, ਉਹ 400 ਪਾਰ ਦੀ ਬਜਾਏ 240 ਦੇ ਉੱਤੇ ਫੁੱਲ ਸਟਾਪ ਲੱਗ ਗਿਆ। ਔਰ ਉਹਦਾ ਇਹ ਕੋਈ ਇਹ ਨਹੀਂ ਹੈ ਕਿ ਆਪਣੀ ਕੋਈ ਉਹਦੇ ਚ ਸ਼ਮੂਲੀਅਤ ਹੈ। ਸਾਡੇ ਤੇ ਹੋਇਆ ਤਸ਼ੱਦਦ, ਸਾਡੇ ਨਾਲ ਜਿਹੜੀਆਂ ਉਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ, ਉਹਦੇ ਗੁੱਸੇ 'ਚੋਂ ਉਹਦੀ ਨਾਰਾਜ਼ਗੀ ਪੂਰੇ ਦੇਸ਼ ਦੇ ਲੋਕਾਂ ਨੇ ਵਿਖਾਈ ਹੈ, ਜਿਹਦੇ ਚੋਂ ਇਹਨਾਂ ਨੂੰ ਬਹੁਤ ਵੱਡੀ ਮਾਰ ਪਈ ਹੈ ਔਰ ਇੱਕ ਸਟਰੋਂਗ ਆਪੋਜੀਸ਼ਨ ਆਈ ਹੈ। ਮੈਂ ਕਹੂੰਗਾ ਕਿ ਜਿਸ ਤਰ੍ਹਾਂ ਇਹ ਕੁਰਬਾਨੀ ਦਿੱਤੀ ਹੈ ਸਾਡੇ ਨੌਜਵਾਨਾਂ ਨੇ, ਇਹ ਵਿਅਰਥ ਹੀ ਜਾਣ ਵਾਲੀ ਨਹੀਂ ਹੈ। ਆਪਾਂ ਸਾਰੇ ਚੋਣਾਂ ਤੋਂ ਪਹਿਲਾਂ ਇਹ ਕਹਿੰਦੇ ਸੀਗੇ ਕਿ ਜੇਕਰ ਦੁਬਾਰਾ ਮੋਦੀ ਆ ਗਿਆ ਤਾਂ ਸੰਵਿਧਾਨ ਨਹੀਂ ਛੱਡਣਾ, ਔਰ ਉਹ ਲੱਗ ਵੀ ਰਿਹਾ ਸੀ। ਹੁਣੇ ਹੁਣੇ ਇੱਕ ਤੁਸੀਂ ਦੇਖਿਆ ਹੈ, ਸਾਡੀ ਜਿਹੜੀ ਮੁਸਲਿਮ ਕਮਿਊਨਿਟੀ ਦੇ ਲਈ ਬਣਿਆ ਹੋਇਆ ਜਿਹੜਾ ਐਕਟ ਸੀਗਾ ਵਕਫ ਬੋਰਡ ਦੀਆਂ ਜ਼ਮੀਨਾਂ ਦੇ ਸੰਬੰਧ ਚ, ਉਹਦੇ ਤੇ ਵੀ ਤਬਦੀਲੀ ਕਰਨ ਦੀ ਬੜੀ ਕੋਸ਼ਿਸ਼ ਸੀ, ਬੜਾ ਜ਼ੋਰ ਲਾਇਆ। ਔਰ ਮੈਂ ਕਹੂੰਗਾ ਕਿ ਇਹਨਾਂ ਨੌਜਵਾਨਾਂ ਦੀ ਕੁਰਬਾਨੀ ਨੇ ਦੇਸ਼ ਨੂੰ ਇੱਕ ਸਟਰੋਂਗ ਆਪੋਜੀਸ਼ਨ ਦਿੱਤਾ ਔਰ ਉਸ ਤਾਕਤਵਰ ਆਪੋਜੀਸ਼ਨ ਨੇ ਸੰਵਿਧਾਨ ਬਚਾਇਆ। ਸੋ ਇਨਡਾਇਰੈਕਟ ਢੰਗ ਦੇ ਨਾਲ ਇਹਨਾਂ ਦੀ ਕੁਰਬਾਨੀ ਨੇ ਸੰਵਿਧਾਨ ਬਚਾਉਣ ਦਾ ਇੱਕ ਵੱਡਾ ਕੰਮ ਕੀਤਾ ਹੈ, ਛੋਟਾ ਕੰਮ ਨਹੀਂ ਕੀਤਾ। ਸੋ ਇਸ ਕਰਕੇ ਜੇਕਰ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਜਿਸ ਤਰ੍ਹਾਂ ਆਪੋਜੀਸ਼ਨ ਦੇ ਲੀਡਰ ਨੇ ਬੋਲ ਦਿੱਤਾ ਹੈ ਪਾਰਲੀਮੈਂਟ ਦੇ ਵਿੱਚ, ਇੱਕ ਹੁੰਦੀਆਂ ਗੱਲਾਂ ਉਸ ਤਰ੍ਹਾਂ ਕਰ ਦੇਣੀਆਂ, ਇੱਕ ਹੁੰਦੀਆਂ ਪਾਰਲੀਮੈਂਟ ਦੇ ਵਿੱਚ ਬੋਲਿਆ ਜਾਣਾ, ਰਿਕਾਰਡ ਤੇ ਆ ਜਾਣੀਆਂ ਗੱਲਾਂ।
ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਉੱਤੇ ਪੂਰੀ ਪੂਰੀ ਤਾਕਤ ਨਾਲ ਇਹ ਗੱਲ ਕਹੀ ਹੈ ਕਿ ਅਸੀਂ ਹਰ ਹਾਲ ਦੇ ਵਿੱਚ ਐਸੇ ਹੀ ਸਦਨ ਦੇ ਵਿੱਚੋਂ ਆਪਦੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਦੇਵਾਂਗੇ। ਸੋ ਇਹ ਇੱਕ ਤੁਹਾਡੇ ਲਈ ਇਹਨਾਂ ਦੇ ਅੰਦੋਲਨ ਦਾ ਇਹ ਵੀ ਇੱਕ ਸਾਡੇ ਨੌਜਵਾਨਾਂ ਦੀ ਕੁਰਬਾਨੀ ਦਾ ਇਹ ਵੀ ਇੱਕ ਸਾਡੇ ਲਈ ਪੋਜ਼ਿਟਿਵ ਪੱਖ ਆ ਰਿਹਾ ਹੈ। ਸੋ ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੇ ਤਨ ਦੇ ਉੱਤੇ ਝੱਲੀ ਇੱਕ ਇੱਕ ਤਕਲੀਫ, ਇੱਕ ਇੱਕ ਸਾਹ ਜਿਹੜਾ ਉਸ ਤਕਲੀਫ ਦੇ ਵਿੱਚ ਇਹਨਾਂ ਨੇ ਮਹਿਸੂਸ ਕੀਤਾ, ਦਰਦ ਮਹਿਸੂਸ ਕੀਤਾ, ਉਹਦਾ ਪੂਰਾ ਪੂਰਾ ਮੁੱਲ ਪੂਰੇ ਦੇਸ਼ ਦੀ ਕਿਸਾਨੀ ਨੂੰ ਅਸੀਂ ਜਦੋਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਦੇਵਾਂਗੇ, ਉਹ ਇੱਕ ਸਾਡੀ ਕੁਰਬਾਨੀ ਦੀ ਵੀ ਇੱਕ ਲੋਕਾਂ ਨੂੰ ਦੇਣ ਹੋਏਗੀ ਔਰ ਉਹ ਵੱਡੀ ਚੀਜ਼ ਹੈ ਜਿਹੜੀ ਆਪਾਂ ਲੈ ਕੇ ਦੇਣ ਲੱਗੇ ਹਾਂ। ਵਾਹਿਗੁਰੂ ਕਿਰਪਾ ਕਰੇ, ਸਫਲ ਹੋਈਏ, ਉਹ ਸਤਿਗੁਰਾਂ ਦੀ ਰਹਿਮਤ ਹੋਵੇ, ਇਹੀ ਕਰਨ ਵਾਲੇ ਨੇ ਸਾਰਾ ਕੁਝ। ਆਪ ਸਾਰੀਆਂ ਸੰਗਤਾਂ ਨੇ ਆ ਕੇ ਹਾਜ਼ਰੀ ਭਰੀ ਹੈ, ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂਆਂ ਦੇ ਵੱਲੋਂ ਜਿੱਥੇ ਕਿਸਾਨੀ ਅੰਦੋਲਨ ਨੂੰ ਲੈ ਕੇ ਨਵੀਆਂ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕਿਸਾਨ ਭਵਨ ਦੇ ਵਿੱਚ ਆਏ ਦਿਨ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਮੀਟਿੰਗਾਂ ਚੱਲਦੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਔਰ ਅੱਜ ਦੀ ਗੱਲ ਕਰ ਲਈਏ ਤਾਂ ਸ਼ੰਭੂ ਬਾਰਡਰ ਨੂੰ ਲੈ ਕੇ ਅੱਜ ਅਹਿਮ ਫੈਸਲਾ ਅਦਾਲਤ ਦੇ ਵੱਲੋਂ ਵੀ ਸੁਣਾਇਆ ਜਾਵੇਗਾ, ਕਿਉਂਕਿ ਅੱਜ ਸੁਣਵਾਈ ਹੋਣੀ ਹੈ ਇਸ ਮਾਮਲੇ ਨੂੰ ਲੈ ਕੇ। ਦੂਸਰੇ ਹੀ ਪਾਸੇ 15 ਅਗਸਤ ਦੀ ਗੱਲ ਕਰ ਲਈਏ ਤਾਂ 15 ਅਗਸਤ ਨੂੰ ਲੈ ਕੇ ਵੀ ਵੱਡਾ ਐਲਾਨ ਜੋ ਹੈ ਉਹ ਕਿਸਾਨ ਆਗੂਆਂ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ ਕਿ 15 ਅਗਸਤ ਨੂੰ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਜੋ ਹੈ ਉਹ ਕੱਢੇ ਜਾਣਗੇ। 12 ਦੇ ਕਰੀਬ ਮੰਗਾਂ ਨੇ, ਜਿਹਦੇ ਵਿੱਚ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨਾ, ਐਮਐਸਪੀ ਦਾ ਮੁੱਦਾ ਹੈ। ਇਹਨਾਂ ਮਾਮਲਿਆਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਇਹ ਰੋਸ ਮਾਰਚ ਜੋ ਹੈ ਉਹ ਕੱਢਿਆ ਜਾਵੇਗਾ। ਨਾਲ ਦੇ ਨਾਲ ਧਰਨੇ ਪ੍ਰਦਰਸ਼ਨਾਂ ਨੂੰ ਲੈ ਕੇ ਸਰਕਾਰ ਜੋ ਹੈ ਉਹ ਕਾਨੂੰਨ ਲਿਆਉਣ ਦੀ ਤਿਆਰੀ ਕਰ ਰਹੀ ਹੈ, ਤਾਂ ਉਸ ਕਾਨੂੰਨ ਦੇ ਖਿਲਾਫ ਵੀ ਕਾਨੂੰਨ ਦੀਆਂ ਕਾਪੀਆਂ ਸਾੜ ਕੇ ਆਪਣਾ ਰੋਸ ਜੋ ਹੈ ਉਹ ਕਿਸਾਨ ਆਗੂਆਂ ਦੇ ਵੱਲੋਂ ਜਤਾਇਆ ਜਾਵੇਗਾ। ਔਰ ਇੰਨਾ ਹੀ ਨਹੀਂ, ਜਗਜੀਤ ਸਿੰਘ ਡੱਲੇਵਾਲ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਲਾਈਵ ਹੋਏ ਸੀ, ਤਾਂ ਉਹਨਾਂ ਦੇ ਵੱਲੋਂ ਇਹ ਅਪੀਲ ਵੀ ਕੀਤੀ ਗਈ ਕਿ ਜੋ ਲੋਕ ਧਰਨੇ ਪ੍ਰਦਰਸ਼ਨ ਬੰਦ ਨਹੀਂ ਕਰਵਾਉਣਾ ਚਾਹੁੰਦੇ, ਉਹਨਾਂ ਨੂੰ ਪਤਾ ਹੈ ਕਿ ਸਰਕਾਰਾਂ ਦੇ ਕੰਨਾਂ ਤੱਕ ਅਗਰ ਆਪਣੀ ਆਵਾਜ਼ ਪਹੁੰਚਾਉਣੀ ਹੈ ਤਾਂ ਉਹਦੇ ਲਈ ਕਈ ਵਾਰ ਧਰਨੇ ਪ੍ਰਦਰਸ਼ਨਾਂ ਦਾ ਰਾਹ ਵੀ ਅਖਤਿਆਰ ਕਰਨਾ ਪੈਂਦਾ ਹੈ, ਕਿਉਂਕਿ ਇੰਨੀ ਆਸਾਨੀ ਦੇ ਨਾਲ ਇਹ ਸਰਕਾਰਾਂ ਸੁਣਨ ਵਾਲੀਆਂ ਨਹੀਂ। ਸੋ ਔਰ ਜਿਹੜੇ ਵੀ ਕਿਸਾਨ ਹਿਤੈਸ਼ੀ ਨੇ, ਜਿਹੜੇ ਵੀ ਇਸ ਕਾਨੂੰਨ ਦੇ ਖਿਲਾਫ ਨੇ ਲੋਕ, ਉਹ ਸੜਕਾਂ ਤੇ ਜ਼ਰੂਰ ਉਤਰਨ ਔਰ ਕਿਸਾਨੀ ਅੰਦੋਲਨ ਨੂੰ ਜੋ ਹੈ ਉਹ ਭਰਵਾਂ ਹੁੰਗਾਰਾ ਦੇਣ। ਹਾਲਾਂਕਿ ਕਈ ਤਰ੍ਹਾਂ ਦੇ ਚਰਚਾਵਾਂ ਜੋ ਨੇ ਉਹ ਜ਼ਰੂਰ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਈ ਤਰ੍ਹਾਂ ਦੇ ਸਵਾਲ ਜੋ ਨੇ ਉਹ ਖੜੇ ਕੀਤੇ ਜਾਂਦੇ ਨੇ ਔਰ ਉਸ ਦਾ ਵੀ ਕਿਸਾਨ ਆਗੂਆਂ ਦੇ ਵੱਲੋਂ ਜਵਾਬ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਸਾਨੀ ਅੰਦੋਲਨ ਨੂੰ ਢਾਹ ਲਾਉਣ ਲਈ ਅਜਿਹੀਆਂ ਖਬਰਾਂ ਨਸ਼ਰ ਕਰਵਾਈਆਂ ਜਾ ਰਹੀਆਂ ਨੇ ਕਿ ਕਿਸਾਨੀ ਅੰਦੋਲਨ ਹੁਣ ਮੱਠਾ ਪੈ ਗਿਆ ਹੈ, ਉੱਥੇ ਜ਼ਿਆਦਾ ਲੋਕਾਂ ਦੀ ਇਕੱਤਰਤਾ ਰਹੀ ਨਹੀਂ, ਤਾਂ ਉਸ ਦਾ ਜਵਾਬ ਜੋ ਹੈ ਉਹ ਸਮੇਂ ਦਰ ਸਮੇਂ ਕਿਸਾਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਭਾਰੀ ਇਕੱਠ ਜੋ ਹੈ ਉਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਨਾਲ ਹੀ ਸਰਕਾਰ ਨੂੰ ਜਵਾਬ ਦੇਣ ਦੇ ਲਈ ਹੀ 15 ਅਗਸਤ ਨੂੰ ਟਰੈਕਟਰ ਮਾਰਚ ਦੇ ਰਾਹੀਂ ਇੱਕ ਵਾਰ ਫਿਰ ਸ਼ਕਤੀ ਪ੍ਰਦਰਸ਼ਨ ਜੋ ਹੈ ਉਹ ਕਰਦੇ ਕਿਸਾਨ ਨਜ਼ਰ ਆਉਣਗੇ। ਵੈਸੇ ਤਾਂ ਜੋ ਅਨਾਉਂਸਮੈਂਟ ਕੀਤੀ ਗਈ ਹੈ, ਉਹ ਪੂਰੇ ਦੇਸ਼ ਦੇ ਲਈ ਕੀਤੀ ਗਈ ਹੈ ਕਿ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇ, ਪਰ ਨਜ਼ਰਾਂ ਜੋ ਨੇ ਉਹ ਪੰਜਾਬ ਤੇ ਹਰਿਆਣਾ ਦੇ ਵਿੱਚ ਜ਼ਰੂਰ ਟਿਕੀਆਂ ਰਹਿਣਗੀਆਂ ਕਿ ਇੱਥੇ ਕੀ ਅਸਰ, ਕੀ ਪ੍ਰਭਾਵ ਜੋ ਹੈ ਉਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਹਰਿਆਣਾ ਦੀ ਗੱਲ ਕਰ ਲਈਏ ਤਾਂ ਵਿਧਾਨ ਸਭਾ ਚੋਣਾਂ ਵੀ ਸਿਰ ਦੇ ਉੱਤੇ ਨੇ। ਸੋ ਉਸ ਦੇ ਮੱਦੇਨਜ਼ਰ ਸਰਕਾਰ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਦੀ ਹੈ, ਉੱਥੇ ਟਰੈਕਟਰ ਮਾਰਚ ਦਾ ਕੀ ਪ੍ਰਭਾਵ ਦੇਖਣ ਨੂੰ ਮਿਲਦਾ ਹੈ, ਕਿ ਸ਼ਾਂਤੀਪੂਰਵਕ ਤਰੀਕੇ ਨਾਲ ਟਰੈਕਟਰ ਮਾਰਚ ਕੱਢਣ ਦਿੱਤਾ ਜਾਵੇਗਾ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਅੜਚਨ ਜੋ ਹੈ ਉਹ ਪੈਦਾ ਕੀਤੀ ਜਾਂਦੀ ਹੈ, ਇਹ ਦੇਖਣਾ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋਏਗਾ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.